ਬਲਾਸ ਬੜਾ ਅਨਫੋਰਚੂਨੇਟ ਗੱਲ ਹੈ ਕਿ ਹੋਇਆ ਮਗਰ ਇਹਦੇ ਨਾਲ ਇਸ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਬਾਦਾ ਨਹੀਂ ਹੈ ਕੋਈ ਪ੍ਰੋਬਲਮਸ ਨਹੀਂ ਹੈ ਸਾਰੇ ਪ੍ਰੋਪਤਾ ਸਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਐਫਓਜੀ ਗੱਲ ਜਿਹੜੀ ਹੈ ਕਿ ਲੋਕਾਂ ਦੇ ਦਿਨਾਂ ਚ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਜਲ ਪ੍ਰਬੰਧ ਕੀਤੇ ਜਾਂਦੇ ਨੇ ਸਾਰਾ ਕੁਝ ਤੇ ਲੋਕ ਉੱਥੇ ਆਪਣੇ ਆਪ ਬੜੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਪਹੁੰਚ ਰਹੇ ਨੇ ਮੈਂ ਅਸੀਂ ਸਾਡਾ ਵੀ ਫਰਜ਼ ਬੰਦਾ ਕਿ ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਧਿਆਨ ਰੱਖਿਆ ਜੀ ਕੀ ਕੀ ਕਾਰਗਰਮ ਹੋਣੇ ਆ ਅਗਰ ਮੈਂ ਤਾਂ ਦੱਸਿਆ 3 ਦਿਨ ਲਗਾਤਾਰ ਕੀਰਤਨ ਦਰਬਾਰ ਹੋਣਾ ਹੈ ਨਿਰੋਲ ਕੀਰਤਨ ਹੋਣਾ ਹੈ ਔਰ ਵਕ ਵਕ ਉੰਗੇ ਰਾਗੀ ਜਿਹੜੇ ਪੰਥ ਦੇ ਹੈ ਕਹਿੰਦੇ ਸਾਰਿਆਂ ਦੇ ਪ੍ਰੋਗਰਾਮ ਹੋਣਗੇ ਇਹ ਮਿਊਜ਼ੀਅਮ ਜਿਹੜਾ ਬਣਾਇਆ ਗਿਆ ਉਹਦੇ ਚ ਇਤਿਹਾਸ ਜਿਹੜਾ ਹੈ ਸਿੱਖ ਇਤਿਹਾਸ ਦੱਸਿਆ ਜਾਏਗਾ ਔਰ ਜਿਹੜੇ ਇਵੈਂਟ ਹਾਲ ਹੈ ਉਹਦੇ ਵਿੱਚ ਅਲੱਗ-ਅਲੱਗ ਪਰਫਾਰਮੈਂਸਿਸ ਹੋਣਗੀਆਂ ਸਕੂਲਾਂ ਦੇ ਬੱਚਿਆਂ ਦੇ ਪਰਫਾਰਮੈਂਸਿਸ ਹੋਣਗੀਆਂ ਲਾਈਟ ਸਟੇਜ ਸ਼ੋਅ ਹੋਣਗੇ ਔਰ ਗਤਕੀ ਲਈ ਪਰਫਾਰਮੈਂਸਿਸ ਹੋਣਗੀਆਂ ਇਹ ਤਿੰਨ-ਤਿੰਨ ਘੰਟੇ ਦੇ ਰੋਜ਼ ਦੇ ਜਿਹੜੇ ਪ੍ਰੋਗਰਾਮ ਰੱਖੇ ਗਏ ਨੇ ਔਰ ਲਗਾਤਾਰ ਜਿਹੜੇ ਸ਼ਾਮੀ 5 ਵਜੇ ਤੋਂ ਲੈ ਕੇ ਰਾਤ 11:00 ਤੱਕ ਜਿਹੜਾ ਉਹ ਇੱਥੇ 메인 ਦਰਬਾਰ ਹਾਲੇ ਦੇ ਵਿੱਚ ਇੱਕ ਤਰ੍ਹਾਂ ਹੋਵੇ ਲੋਕ ਜਿਹੜੇ ਬਾਹਰੋਂ ਆ ਰਹੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਦੇ ਰਹਿਣ ਵਸੇ ਟੈਂਸਿਟੀ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਰਹਿਣ ਦੇ ਵਿੱਚ ਕੋਈ ਪ੍ਰਬੰਧਨਾ ਹੋਵੇ ਲੰਗਰ ਤੇ ਪ੍ਰਬੰਧ ਪ੍ਰੋਪਰ ਤਰੀਕੇ ਨਾਲ ਕੀਤੇ ਜਾ ਰਹੇ ਨੇ ਬਲੱਸ ਬੜਾ ਅਨਫੋਰਚੂਨੇਟ ਗੱਲ ਹੈ ਕਿ ਹੋਇਆ ਮਗਰ ਇਹਦੇ ਨਾਲ ਇਸ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਬਾਦਾ ਨਹੀਂ ਹੈ ਕੋਈ ਪ੍ਰੋਬਲਮਸ ਨਹੀਂ ਹੈ ਸਾਰੇ ਪ੍ਰੋਕਤਾ ਸਕਿਉਰਟੀ ਅਰੇਂਜਮੈਂਟਸ ਕੀਤੇ ਗਏ ਨੇ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਐਫਓਜੀ ਗੱਲ ਜਿਹੜੀ ਹੈ ਕਿ ਲੋਕਾਂ ਦੇ ਦਿਲਾ ਵਿੱਚ ਹੈਗੀ ਹੈ देखो आ, लगातार जो है जिले से गुरुद्वारा प्रबंधक कमेटी प्रोग्राम कर रही है जैसे नगर कीर्तन निकाले गए अब जेड़ा प्रोग्राम है वो हुन लगातार 19 तारीख तो शुरू होना है 19 तारीख को इस लाल किले के ऊपर जिथे लाइटिंग साउंड प्रोग्राम ਤੁਸੀਂ ਦੇਖ ਸਕਦੇ ਹੋ ਉਹ سامنے دیوار ਦੇ ਉੱਤੇ ਕਰਾਇਆ ਜਾਏਗਾ ਨਾਲ ਹੀ ਇਹ ਜਿਹੜਾ ਇਥੇ ਇਵੈਂਟ ਹਾਲ ਬਣਾਇਆ ਗਿਆ ਜਿੱਥੇ ਬੱਚਿਆਂ ਦੇ ਸਕੂਲਾਂ ਦੇ ਬੱਚਿਆਂ ਦੇ ਪਰਫਾਰਮੈਂਸਿਸ ਹੋਣੀਆਂ ਨੇ ਬੱਚਿਆਂ ਨੂੰ ਗਤਕੇ ਦੀਆਂ ਪਰਫਾਰਮੈਂਸ ਹੋਣੀਆਂ ਔਰ ਨਾਲ ਹੀ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਟੈਂਟ ਬਣਾਇਆ ਗਿਆ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਣਾ ਹੈ ਦਿਨ ਦਿਨ ਲਗਾਤਾਰ ਉਥੇ 23 24 25 ਨੂੰ ਇੱਥੇ ਕੀਰਤਨ ਦਰਬਾਰ ਸਜਾਏ ਜਾਣੇ ਹੈ। ਇਹ ਵੈਟ ਹਾਲ ਬਣਾਏ ਲੋਕ ਜਿਹੜੇ ਬਾਹਰੋਂ ਆ ਰਹੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਉਹਨਾਂ ਦੇ ਰਹਿਣ ਵਸੇ ਟੈਂਟ ਸਿਟੀ ਤਿਆਰ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੇ ਰਹਿਣ ਦੇ ਵਿੱਚ ਕੋਈ ਪ੍ਰਬੰਧਨਾ ਹੋਵੇ। ਲੰਗਰ ਤੇ ਪ੍ਰਬੰਧ ਪ੍ਰੋਪਰ ਤਰੀਕੇ ਨਾਲ ਕੀਤੇ ਜਾ ਰਹੇ ਨੇ। ਲੋਕਾਂ ਦੀ ਬੜੀ ਆਸਥਾ ਹੈ ਗੁਰਤੇਗ ਬਾਦਲ ਸਾਹਿਬ ਦੇ ਇਸ ਸ਼ਹਾਦਤ ਦੇ ਸਮੇਂ ਦੇ ਵਿੱਚ ਇਸ ਪ੍ਰੋਗਰਾਮ ਦੇ ਉੱਤੇ 350 ਸਾਲਾਂ ਪਹੁੰਚੀ ਹੈ। ਔਰ ਬਹੁਤ ਵੱਡੀ ਸਾਨੂੰ ਡਿਮਾਂਡਸ ਆ ਰਹੀ ਹੈ ਉਹਨਾਂ ਦੇ ਰਹਿਣ ਦੀ, ਉਹਨਾਂ ਦੇ ਸਾਰੇ ਪ੍ਰਬੰਧਾਂ ਦੇ। ਸੋ ਸਾਰਿਆਂ ਦਾ ਜਾਇਜ਼ਾ ਲੈਣ ਅਸੀਂ सामने ब्लास्ट भी हुआ है लोगों में असमंजस की स्थिति है संगत को क्या कहें ਨਹੀਂ ਦੇਖੋ ਇਹ ਬਲਾਸਟ ਬੜਾ ਅਨਫੋਰਚੂਨੇਟ ਗੱਲ ਹੈ ਕਿ ਹੋਇਆ ਮਗਰ ਇਹਦੇ ਨਾਲ ਇਸ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਵਾਦਾ ਨਹੀਂ ਹੈ ਕੋਈ ਪ੍ਰੋਬਲਮਸ ਨਹੀਂ ਹੈ ਸਾਰੇ ਪ੍ਰਕਾ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਐਫਓਜੀ ਗੱਲ ਜਿਹੜੀ ਹੈ ਕਿ ਲੋਕਾਂ ਦੇ ਦਿਲਾ ਵਿੱਚ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਜਦ ਪ੍ਰਬੰਧ ਕੀਤੇ ਜਾਂਦੇ ਨੇ ਸਾਰਾ ਕੁਝ ਤੇ ਲੋਕ ਉੱਥੇ ਆਪਣੇ ਆਪ ਬੜੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਪਹੁੰਚ ਰਹੇ ਨੇ ਮੈਂ ਅਸੀਂ ਸਾਡਾ ਵੀ ਫਰਜ਼ ਬੰਦਾ ਕਿ ਉਹਨਾਂ ਦੇ ਸਾਰੇ ਪ੍ਰਬੰਧਕਾਂ ਦਾ ਧਿਆਨ ਰੱਖਿਆ ਜਾ ਕਿ ਕੀ ਕਾਰਗਰਮ ਹੋਨੇ ਆ ਅਗਰ ਮੈਂ ਤਾਂ ਦੱਸਿਆ 3 ਦਿਨ ਲਗਾਤਾਰ ਕੀਰਤਨ ਦਰਬਾਰ ਹੋਣੇ ਰੋਲ ਕੀਰਤਨ ਹੋਣਾ ਹੈ ਔਰ ਵਕ ਵਕ ਉੰਗੇ ਰਾਗੀ ਜਿਹੜੇ ਪੰਥ ਦੇ ਹੈਗੇ ਨੇ ਸਾਰਿਆਂ ਦੇ ਪ੍ਰੋਗਰਾਮ ਹੋਣਗੇ ਇਹ ਮਿਊਜ਼ੀਅਮ ਜਿਹੜਾ ਬਣਾਇਆ ਗਿਆ ਉਹਦੇ ਵਿੱਚ ਇਤਿਹਾਸ ਜਿਹੜਾ ਸਿੱਖ ਇਤਿਹਾਸ ਦੱਸਿਆ ਜਾਏਗਾ ਔਰ ਜਿਹੜੇ ਇਵੈਂਟ ਹਾਲ ਹੈ ਉਹਦੇ ਵਿੱਚ ਅਲੱਗ-ਅਲੱਗ ਪਰਫਾਰਮੈਂਸਿਸ ਹੋਣਗੀਆਂ ਸਕੂਲਾਂ ਦੇ ਬੱਚਿਆਂ ਦੇ ਪਰਫਾਰਮੈਂਸਿਸ ਹੋਣਗੀਆਂ ਲਾਈਟ ਸਟੇਜ ਸ਼ੋਅ ਹੋਣਗੇ ਔਰ ਗੱਤਕੀ ਦੀਆਂ ਪਰਫਾਰਮੈਂਸਿਸ ਹੋਣਗੀਆਂ ਇਹ ਤਿੰਨ-ਤਿੰਨ ਘੰਟੇ ਦੇ ਰੋਜ਼ ਦੇ ਜਿਹੜੇ ਪ੍ਰੋਗਰਾਮ ਰੱਖੇ ਗਏ ਨੇ ਔਰ ਲਗਾਤਾਰ ਜਿਹੜੇ ਸ਼ਾਮੀ 5 ਵਜੇ ਉਹ ਲੈ ਕੇ ਰਾਤ 11 ਵਜੇ ਤੱਕ ਜਿਹੜਾ ਉਹ ਇੱਥੇ 메인 ਦਰਬਾਰ ਹਾਲ ਦੇ ਵਿੱਚ ਇੱਕ ਤੋਰ ਹੋਣੀ ਹੈ। ਦੇਖੋ ਗੁਰਤੇਗ ਬਾਦਰ ਸਾਹਿਬ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਲਾਲ ਕਿਲੇ ਦੇ ਮੈਦਾਨ ਦੇ ਉੱਤੇ ਜੋ ਸਮਾਗਮ ਉੱਲਿੱਕੇ ਗਏ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਉਮੀਦ ਹੈ ਕਿ ਸੰਗਤ ਇੱਥੇ ਪਹੁੰਚੇਗੀ ਔਰ ਇਹ ਸਾਰੇ ਸਮਾਗਮ ਜਿੱਥੇ 23 24 25 ਨੂੰ ਕੀਰਤਨ ਦਰਬਾਰ ਔਰ ਹੋਰ ਜੋ ਸਮਾਗਮ ਧਾਰਮਿਕ ਸਮਾਗਮ ਆ ਉਹ ਚੱਲਣਗੇ ਉੱਥੇ ਹੀ 20 ਤਰੀਕ ਤੋਂ ਲੈ ਕੇ 25 ਤਰੀਕ ਤੱਕ ਲਾਲ ਕਿਲੇ ਦੀ ਫਸੀਲ ਦੇ ਉੱਤੇ ਜਿੱਥੇ ਲਾਈਟ ਐਂਡ ਸਾਊਂਡ ਸ਼ੋ ਤੇ ਮਿਊਜ਼ੀਅਮ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨੀ ਤੇ ਆਧਾਰਿਤ ਉਹ ਸਾਰਾ ਹੀ 20 ਤੋਂ 25 ਤੱਕ ਲਗਾਤਾਰ ਚੱਲੇਗਾ ਪੁਕਤਾ ਪ੍ਰਬੰਧ ਇੱਥੇ ਅਸੀਂ ਰਹਿائش ਦੇ ਲੰਗਰ ਦੇ ਸੰਗਤ ਦੀ ਸੁਵਿਧਾ ਦੇ ਉਹ ਕੀਤੇ ਗਏ ਆ ਔਰ ਅਸੀਂ ਬੇਨਤੀ ਕਰਦੇ ਅਪੀਲ ਕਰਦੇ ਸੰਗਤ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਪੰਜਾਬ ਹਰਿਆਣਾ ਦੇਸ਼ਾਂ ਵਿਦੇਸ਼ਾਂ ਤੋਂ ਹਰ ਜਗ੍ਹਾ ਤੋਂ ਇੱਥੇ ਪਹੁੰਚੇ ਤਾਂ ਕਿ ਅਸੀਂ ਸਾਰੇ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਮਹਾਨ ਜੋ ਸ਼ਹਾਦਤ ਹੈ 350 ਸਾਲ ਪਹਿਲਾਂ ਜੋ ਸ਼ਹਾਦਤ ਹੋਈ ਸੀ ਧਰਮ ਨੂੰ ਬਚਾਉਣ ਦੇ ਲਈ ਧਰਮ ਰੱਖਿਅਕ ਦੇ ਤੌਰ ਤੇ ਉਸ ਨੂੰ ਵੱਡੇ ਪੱਧਰ ਦੇ ਉੱਤੇ ਮਨਾ ਸਕੀ ਹੈ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਨ ਸ਼ਾਦ ਉਸਮਰਪਿਤ ਤੇ ਪ੍ਰੋਗਰਾਮ ਹੋ ਰਹੇ ਨੇ ਜੋ ਤੁਸੀਂ ਦੇਖ ਰਹੇ ਜੇ ਵੱਡੇ ਪੰਡਾਲ ਲੱਗੇ ਨੇ ਇੱਥੇ ਸੀਸਗੰਜ ਸਾਹਿਬ ਤੋਂ ਕੋਰੀਡੋਰ ਬਣਿਆ ਪੂਰਾ ਕੋਰੀਡੋਰ ਸੀਸਗੰਜ ਸਾਹਿਬ ਤੋਂ ਇਥੇ ਲਾਲ ਘਰ ਤੱਕ ਆ ਰਿਹਾ ਹੈ ਆ ਜਾ ਸਕਣ ਵਿੱਚ ਇੱਥੇ ਜਿੱਥੇ ਰੈ residențial ਕੰਪਲੈਕਸ ਬਣਾਏ ਗਏ ਨੇ ਰੈਂਡ ਦਾ ਇੰਸਮ ਕੀਤਾ ਗਿਆ ਪ੍ਰੋਪਰ ਟੈਂਸਿਟੀ ਬਣਾ ਕੇ ਹਰ ਤਰ੍ਹਾਂ ਦੀ ਉਹ ਸੁਵਿਧਾ ਦਿੱਤੀ ਗਈ ਆ ਉੱਥੇ ਹੀ ਇੱਥੇ ਲਾਈਟ ਐਂਡ ਸਾਊਂਡ ਸ਼ੋਅ ਕਿਤੇ ਜਾਣਗੇ ਇੱਥੇ ਮਿਊਜ਼ੀਅਮ ਬਣਾਇਆ ਗਿਆ ਹੈ ਇਵੈਂਟਸ ਹੋਣਗੇ ਡਿਫਰੈਂਟ ਡਿਫਰੈਂਟ ਔਰ 23 24 25 ਨੂੰ ਇੱਥੇ ਵੱਡੇ ਸਮਾਗਮ ਵੀ ਹੋਣਗੇ ਕੀਰਤਨ ਸਮਾਗਮ ਜਿਹਦਾ ਬਹੁਤ ਵੱਡਾ 50000 ਦੀ ਸਿਟਿੰਗ ਦੇ ਪੰਡਾਲ ਬਣੇ ਨੇ ਸੋ ਮੈਂ ਆਪ ਜੀ ਚੈਨਲ ਦੇ ਮਾਧਿਅਮ ਤੋਂ ਸੰਤਨਾਂ ਨੇ ਬੇਨਤੀ ਕਰਦਾ ਹਾਂ ਕਿ ਬਾਅਦ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਇਸ ਮਹਾਨ ਸ਼ਾਤੂ ਨੂੰ ਸਮਰਪਿਤ ਸਮਾਗਮਾਂ ਚ ਦਰਸ਼ਨ ਦੇ ਕੇ ਸੰਤਨਾਂ ਨੂੰ ਨਿਹਾਲ ਕਰਨ ਸੰਤਾਂ ਵੱਟੂ ਵੱਟ ਪੱਦਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਸਰ